ਦੋ ਸੁਪਰ ਸੀਡਰ ਚੱਲ ਰਹੇ ਆ, ਨਰਮਾ ਵਾਹ ਰਹੇ ਆ। ਗੱਲ ਬਣਾਤੀ ਆ, ਦੇਖੋ ਕਿੱਡਾ ਕਿੱਡਾ ਨਰਮਾ ਸੀਗਾ। ਬਹੁਤ ਵਧੀਆ ਸਫਾਈ, ਦੋਨੇ 56 30 4x4 ਤੇ 2 ਵੀਲ। ਪੂਰੀ ਵਧੀਆ ਗੱਲ ਬਣ ਰਹੀ ਆ ਵਾਹਣ ਦੀ। ਸਫਾਈ ਦੇਖੋ, ਬਹੁਤ ਵਧੀਆ ਸਫਾਈ ਆ। 56 30 ਮੋਡੀਫਾਈ ਕਰੇ ਹੋਏ ਆ। ਭਾਫ ਵੀ ਹੁੰਦਾ ਹੁੰਦੇ ਦੇਖੋ। ਬਹੁਤ ਵੱਡਾ ਵੱਡਾ ਨਰਮਾ ਜਿਹਨੂੰ ਗੱਲ ਬਣਾਤੀ ਆ। ਉਹ ਮਿੱਟੀ ਮਾਰਦੇ। ਬਹੁਤ ਬਹੁਤ ਵਧੀਆ ਚੀਜ਼ ਆ ਗਈ ਇਹ ਸਰ, ਸੁਪਰ ਸੀਡਰ। ਨਰਮੇ ਵਾਲਿਆਂ ਵਾਸਤੇ ਬਹੁਤ ਵਧੀਆ ਸੁਪਰ ਸੀਡਰ ਚੀਜ਼ ਬਹੁਤ ਵਧੀਆ ਆ ਗਈ। ਪਹਿਲਾਂ ਨਰਮਾ ਪੱਟਦੇ, ਬਾਹਰ ਕੱਢਦੇ, ਕਣਕਾਂ ਲੇਟ ਹੋ ਜਾਂਦੀਆਂ। ਹੁਣ ਸਾਰਾ ਕੁਛ ਇੱਕ ਵਾਰੀ 'ਚ ਵਿੱਚ ਹੀ ਬੀਜਣਾ ਵਾਹੁਣਾ ਇਕੱਠਾ ਹੀ ਨਿਬੇੜ ਦਿੰਦਾ। ਨਾਲੇ ਰੇਹ ਬਣਦੀ ਆ, ਹਰੀ ਖਾਦ ਹੀ ਹੋ ਜਾਂਦੀ ਇੱਕ ਨਰਮੇ ਦੀ ਇੱਕ ਤਰ੍ਹਾਂ ਦੀ।